Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.
ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟ ਲਿਮਟਿਡ ਤੋਂ ਸਾਡੇ ਨਾਲ ਮੌਜੂਦ ਨੇ ਔਰ ਬਹੁਤ ਹੀ ਮਹੱਤਵਪੂਰਨ ਵਿਸ਼ਾ ਅਸੀਂ Canada ਦੇ ਉੱਤੇ ਗੱਲ ਕਰਨੀ ਹੈ। ਜਸਮੀਤ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Hello everyone.
Thank you so much. Jasmeet ji, ਅ, Canada ਨੂੰ ਲੈ ਕੇ ਗਵਰਨਮੈਂਟ ਤਾਂ change ਹੋ ਗਈ, ਪਰ ਪਾਲਿਸੀਜ਼ ਕਿਸੇ ਤਰ੍ਹਾਂ ਦੀਆਂ ਲਿਬਰਲ ਹੋਣਗੀਆਂ, ਉਹ ਹਜੇ ਵਕਤ ਲੱਗੇਗਾ, ਉਹਦੇ ਤੇ ਕਿਸੇ ਤਰ੍ਹਾਂ ਦਾ ਡਿਸੀਜਨ ਨਹੀਂ ਹੈ। ਮੰਤਰੀ ਵੀ ਪਿਛਲੇ ਤਿੰਨ ਚਾਰ ਮਹੀਨਿਆਂ 'ਚ ਤਿੰਨ ਇਮੀਗ੍ਰੇਸ਼ਨ ਮੰਤਰੀ Canada 'ਚ ਆ ਗਏ ਔਰ ਹੁਣ ਵਾਲੇ ਜਿਹੜੇ ਲਾਸਟ ਹੁਣ ਵਾਲੇ ਰੀਸੈਂਟ ਇਮੀਗ੍ਰੇਸ਼ਨ ਮਿਨਿਸਟਰ ਨੇ, ਉਹ ਪਰਮਾਨੈਂਟ ਨੇ।
ਹੂੰ
ਪਰ ਮੈਂ ਸਵਾਲ ਇਸ ਪਾਸੇ ਜਾਊਂਗਾ ਕਿ ਸਾਡੇ ਸਟੂਡੈਂਟਸ ਜਾਂ ਖਾਸ ਤੌਰ ਤੇ ਲੈਂਡਮਾਰਕ ਇਮੀਗ੍ਰੇਸ਼ਨ, ਤੁਸੀਂ Canada ਦਾ ਸਕਸੈਸ ਰੇਟ ਕਿਵੇਂ ਮੇਨਟੇਨ ਕਰ ਪਾ ਰਹੇ ਹੋ? ਕਿਉਂਕਿ ਆਮ ਤੌਰ ਤੇ ਖਬਰਾਂ ਨੇ ਕਿ ਰਿਫਿਊਜ਼ਲ ਬਹੁਤ ਜ਼ਿਆਦਾ ਆ ਰਹੇ ਨੇ ਪੰਜਾਬ ਦੇ ਏਜੰਟਸ ਦੇ। ਸੋ ਲੈਂਡਮਾਰਕ ਇਮੀਗ੍ਰੇਸ਼ਨ, ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਦੇ ਹੋ ਕਿ ਸਕਸੈਸ ਰੇਟ ਮੇਨਟੇਨ ਰਵੇ ਔਰ ਲੈਂਡਮਾਰਕ ਦਾ ਤੁਹਾਡਾ ਸਕਸੈਸ ਰੇਟ ਕਿੰਨਾ ਚੱਲ ਰਿਹਾ?
ਸੋ ਦੇਖੋ ਸਰ, ਜਿਹੜਾ ਅੱਜ ਦੀ ਡੇਟ 'ਚ ਐਮਬੈਸੀ ਦਾ ਸਕਸੈਸ ਰੇਟ ਆ, ਉਹ ਅਪਰੋਕਸੀਮੇਟਲੀ ਤੇਤੀ ਪਰਸੈਂਟ ਕਿਹਾ ਜਾ ਰਿਹਾ। ਸੋ ਜੇ ਕਹੀਏ ਕਿ ਲੈਂਡਮਾਰਕ ਦਾ ਸਕਸੈਸ ਰੇਟ ਉਸ ਤੋਂ ਉੱਤੇ ਚੱਲ ਰਿਹਾ ਤਾਂ ਗਲਤ ਹੈ। ਸੋ overall Canada high commission ਦਾ ਸਕਸੈਸ ਰੇਟ ਹੀ ਤੇਤੀ ਪਰਸੈਂਟ ਚੱਲ ਰਿਹਾ ਔਰ ਅਸੀਂ ਮੈਂ ਇੱਕ ਚੀਜ਼ ਦੱਸਦਾ ਤੁਹਾਨੂੰ ਕਿ ਜੇ Canada ਇਹ ਚੀਜ਼ਾਂ ਨਹੀਂ ਚੇਂਜਸ ਲਿਆਂਦਾ ਤਾਂ Canada ਇਟਸੈਲਫ ਆਪਣੇ ਵੱਲੋਂ, ਜਿਹਨੂੰ ਕਹੀਏ ਕਿ ਆਪਣੇ ਐਜੂਕੇਸ਼ਨ ਸਿਸਟਮ 'ਚ ਗੜਬੜਾ ਕਰ ਲੈਂਦਾ, ਕਿਉਂਕਿ ਉਹਨਾਂ ਦੇ ਜਿੰਨੇ ਉਹ ਇੱਥੇ ਇੰਸਟੀਚਿਊਟਸ ਹੈਗੇ ਸੀ, ਗਵਰਨਮੈਂਟ ਜਾਂ ਫਿਰ ਪਬਲਿਕ colleges ਹੈਗੇ ਸੀ, ਉਹਨਾਂ ਵਿੱਚ ਜਿਹੜੀ ਆਪਣੀ ਇੰਟਰਨੈਸ਼ਨਲ ਸਟੂਡੈਂਟ ਦੀ ਆਬਾਦੀ ਸੀ ਉਹ ਬਹੁਤ ਜ਼ਿਆਦਾ ਹੋ ਗਈ ਸੀ।
ਜੀ।
ਸੋ ਅਸੀਂ ਇੰਟਰਨੈਸ਼ਨਲ ਸਟੂਡੈਂਟ ਨਹੀਂ ਕਹਿ ਸਕਦੇ ਸੀ ਉਹਨੂੰ, ਇੰਡੀਅਨ ਸਟੂਡੈਂਟ ਹੀ ਕਹਿਣ ਵਾਲਾ ਹਾਲ ਹੋ ਗਿਆ ਸੀ। ਸੋ ਔਰ colleges ਨੇ ਵੀ ਇਦਾਂ ਐਕਸਪੈਂਸ਼ਨ ਕਰ ਲਈ ਸੀ ਕਿ ਜਿਵੇਂ ਜਿਹੜੇ ਪਬਲਿਕ colleges ਆ, ਜਿਵੇਂ ਉਹ ਪ੍ਰਾਈਵੇਟ ਤੌਰ ਤੇ ਚੱਲ ਰਹੇ ਨੇ। ਸੋ ਜੋ ਵੀ ਚੇਂਜਸ ਹੋਏ ਆ, ਹੋਏ ਤਾਂ ਬੈਟਰਮੈਂਟ ਲਈ ਹੈ, ਬਟ ਜਿਹਨੂੰ ਕਹਿੰਦੇ ਇੱਕ ਲੰਬਾ ਸਮੇਂ ਹੋ ਗਿਆ ਕਿ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਪੰਦਰਾਂ ਤੋਂ ਅਠਾਰਾਂ ਮਹੀਨੇ ਦਾ ਸਮੇਂ ਹੋ ਚੁੱਕਿਆ ਸਲੋ ਡਾਊਨ ਹੋਏ ਨੂੰ। ਸੋ ਦੇਖੋ, ਨਵੀਂ ਗਵਰਨਮੈਂਟ ਆਈ, ਪਰ ਗਵਰਨਮੈਂਟ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਕਿ ਗਵਰਨਮੈਂਟ ਦਾ ਪਹਿਲਾ ਮੁੱਦਾ study visa ਨਹੀਂ ਹੈਗਾ ਜਾਂ ਗਵਰਨਮੈਂਟ ਦਾ ਪਹਿਲਾ ਮੁੱਦਾ ਕੋਈ ਇਹ ਨਹੀਂ ਹੈਗਾ ਕਿ ਆਂਦਿਆਂ ਹੀ study visa ਓਪਨ ਕਰ ਦੇਣ ਜਾਂ ਆਪਣੇ ਸਟੂਡੈਂਟਸ ਨੂੰ ਪੀਆਰ ਦੇ ਦੇਣ। ਸੋ ਇਹ ਪਹਿਲਾ ਮੁੱਦਾ ਨਹੀਂ ਹੈਗਾ ਸੀ। ਸੋ ਗਵਰਨਮੈਂਟ ਦੇ ਕੋਲ ਹੋਰ ਬੜੇ ਇੰਪੋਰਟੈਂਟ ਮੁੱਦੇ ਹੋਣਗੇ ਜਿਹੜੇ ਉਹ ਜਿੱਥੇ ਉਹ ਐਕਸ਼ਨ ਲੈਣਾ ਚਾਹੁੰਦੇ ਨੇ। So it is not that ਕਿ ਸਟੂਡੈਂਟ ਵੀਜ਼ਾ ਹੀ ਸਭ ਤੋਂ ਫਰਸਟ ਪੁਆਇੰਟ ਹੈਗਾ। No doubt it is very very important point ਕਿ ਉਹ ਐਜੂਕੇਸ਼ਨ ਤੇ ਧਿਆਨ ਦੇਣ, ਕਿਉਂਕਿ there are more than two hundred university colleges in Canada. So ਜੇ ਇੰਟਰਨੈਸ਼ਨਲ ਸਟੂਡੈਂਟ ਤੇ ਜਿਹੜੀ ਡਿਪੈਂਡੈਂਸੀ ਬਹੁਤ ਜ਼ਿਆਦਾ ਹੋ ਗਈ ਸੀ, ਦੇ ਫੋਰਗੋਟ ਟੂ, ਜਿਹਨੂੰ ਕਹਿੰਦੇ ਰਨ ਔਨ ਜਿਹੜੇ ਲੋਕਲ ਸਟੂਡੈਂਟ। ਬਟ ਤੁਸੀਂ ਇਹ ਵੀ ਹੈਰਾਨ ਹੋਵੋਗੇ ਕਿ ਹਰ university ਸਟੂਡੈਂਟ ਕੋਲ ਤੀਹ ਟੂ ਚਾਲੀ ਲੋਕਲ ਸਟੂਡੈਂਟਸ ਵੀ ਹੈਗੇ ਸੀ, ਤੀਹ ਟੂ ਚਾਲੀ ਪਰਸੈਂਟ ਜਿਹੜੇ ਪਬਲਿਕ colleges ਹੈਗੇ ਆ। ਸੋ ਸਰ, ਇੱਥੇ ਵੀ ਤਾਂ ਪੋਪੂਲੇਸ਼ਨ ਹੈਗੀ ਆ ਨਾ, ਉਹਨਾਂ ਦੇ ਵੀ ਤਾਂ ਬੱਚੇ ਕਿਤੇ ਪੜ੍ਹਦੇ ਆ।
ਜੀ।
ਸੋ ਉਹ ਵੀ ਤਾਂ ਉਹਨਾਂ ਹੀ ਸਰਕਾਰੀ colleges 'ਚ ਪੜ੍ਹਨ ਜਾਂਦੇ ਨੇ। ਸੋ ਉਹ ਸਾਰੀ ਚੀਜ਼ਾਂ ਦੇਖਦਿਆਂ ਹੋਇਆਂ ਜੋ Canada ਦੀ ਇਸ ਟਾਈਮ ਤੇ ਸਿਚੁਏਸ਼ਨ ਹੈ, ਉਹ ਇੱਥੋਂ ਕਲੈਰਿਟੀ ਕਰਦੇ ਕਿ ਸਾਨੂੰ ਹੱਲੇ ਇਸ ਜਿਹੜਾ ਸਟੂਡੈਂਟ ਵੀਜ਼ਾ ਸਟਰੀਮ ਹੈਗੀ ਹੈ, ਇਹ 'ਚ ਕਰੈਕਸ਼ਨ ਲਿਆਣੀ ਹੈ ਔਰ ਇਹ 'ਚ ਕੁਆਲਿਟੀ ਅਸੀਂ ਲਿਆਣੀ ਹੈ, ਸਸਟੇਨੇਬਿਲਿਟੀ ਲਿਆਣੀ ਹੈ ਔਰ ਜਿਹੜੇ ਸਟੂਡੈਂਟਸ ਇੱਥੇ ਆ ਕੇ ਜਿਵੇਂ ਰੂਲਸ ਨੂੰ ਮਿਸਯੂਜ਼ ਕਰ ਰਹੇ ਨੇ, ਉਹਨੂੰ ਰੋਕਣਾ। So that is these are most more important, ਜਿਹਨੂੰ ਕਹਿੰਦੇ ਟਾਸਕ ਫॉर them. And ਜਿਹੜੇ ਚੇਂਜਸ ਹੁਣ ਕੀਤੇ ਹੋਏ ਆ, ਉਹ ਤਾਂ ਦੇਖੋ ਰਿਵਰਸ ਹੋਣ ਤੇ ਟਾਈਮ ਲੱਗੇਗਾ and slowly and steadily I feel ਕਿ ਦੇਖੋ, Canada ਨੇ ਇਹ ਨਹੀਂ ਕਿਹਾ ਕਿ ਅਸੀਂ ਵੀਜ਼ਾ ਨਹੀਂ ਦੇਣੇ, so they are just correcting things ਕਿ ਅਸੀਂ ਕਿੱਦਾਂ ਵੀਜ਼ਾ ਦੇਣੇ ਆ, ਕਿੱਦਾਂ ਨਹੀਂ ਦੇਣੇ, and slowly and steadily steadily ਅਸੀਂ ਇਹਨੂੰ ਕੀ ਕਹਿੰਦੇ ਆ ਇੰਪਰੂਵ ਕਰ ਸਕਦੇ ਆ।
ਬਿਲਕੁਲ ਠੀਕ ਹੈ। ਤੇ ਹੁਣ ਜਿਨ੍ਹਾਂ ਬੱਚਿਆਂ ਦੀਆਂ ਰਿਫਿਊਜ਼ਲ ਆ ਰਹੀਆਂ ਨੇ, ਅਸੀਂ ਦੇਖਿਆ ਕਿ ਬਹੁਤ ਸਾਰੇ ਏਜੰਟਸ ਨੇ ਬੈਕ ਟੂ ਬੈਕ ਉਹਨਾਂ ਦੀਆਂ ਰਿਫਿਊਜ਼ਲ ਆ ਰਹੀਆਂ। ਹੁਣ ਫਿਰ ਰਿਫਿਊਜ਼ਲ ਵਾਲਾ ਸਟੂਡੈਂਟ ਅਗਰ ਰੀਫਾਈਲ ਕਰਦਾ ਹੈ ਤੇ ਕੀ ਕੀ ਬਦਲਾਅ ਉਹ ਸਟੂਡੈਂਟ ਕਰੇ ਰੀਫਾਈਲਿੰਗ ਵੇਲੇ?
ਹੂੰ ਜੀ ਦੇਖੋ, ਰੀਫਾਈਲਿੰਗ ਤੇ ਪਹਿਲੀ ਗੱਲ ਤਾਂ ਦੇਖੋ, ਜੇ ਤੁਸੀਂ ਗ੍ਰੈਜੂਏਟ ਹੈਗੇ ਹੋ ਤਾਂ apply in master degree. So ਜੋ ਮੇਰੀ ਸਾਰਿਆਂ ਨੂੰ ਐਡਵਾਈਸ ਹੈਗੀ ਹੈ ਕਿ if you are graduate, then apply in master degree, ਤਾਂ ਤੁਸੀਂ ਕੋਈ ਸਪਾਊਸ ਤੁਹਾਡੇ ਨਾਲ ਜਾ ਸਕਦਾ ਹੈ ਵਨ। ਸੈਕੰਡਲੀ, ਮਾਸਟਰ ਡਿਗਰੀ ਕਰਨ ਤੋਂ ਬਾਅਦ ਮਾਸਟਰ ਡਿਗਰੀ ਦੇ ਅੱਗੇ ਪੀਐਨਪੀ ਪ੍ਰੋਗਰਾਮਸ ਕਾਫੀ ਜ਼ਿਆਦਾ ਹੈਗੇ। If you are a master graduate, then P R ਚ ਵੀ ਆਸਾਨੀ ਹੋ ਸਕਦੀ ਹੈ। ਐਂਡ ਜੇ ਤੁਸੀਂ ਇੱਥੋਂ ਪਲੱਸ ਟੂ ਕੀਤੀ ਹੋਈ ਹੈ ਤਾਂ ਅਪਲਾਈ ਇਨ ਬੈਚਲਰ ਡਿਗਰੀ, ਕਿਉਂਕਿ ਆਪਾਂ ਇਸ ਤਰੀਕੇ ਨਾਲ ਆਪਣਾ ਸਕਸੈਸ ਰੇਟ ਇੰਪਰੂਵ ਕਰ ਸਕਦੇ ਹਾਂ। ਐਂਡ ਜੇ ਤੁਸੀਂ ਇੱਥੋਂ ਸਪੋਜ਼ ਬੈਚਲਰ ਡਿਗਰੀ ਨਹੀਂ ਕਹਿ ਸਕਦੇ, ਡਿਪਲੋਮਾ ਵੀ ਕਰਨ ਜਾ ਰਹੇ ਹੋ, ਡੈਫੀਨੇਟਲੀ ਉਹ ਡਿਪਲੋਮਾ ਕਰਨ ਅਪਲਾਈ ਕਰੋ ਜਿਹੜੇ ਉੱਥੇ ਦੇ ਸਕਿੱਲ ਰਿਕੁਆਇਰਮੈਂਟ 'ਚ ਹੈਗੇ ਆ। ਸੈਕੰਡਲੀ, ਜਦੋਂ ਆਪਾਂ ਫਾਈਲ ਲਾ ਰਹੇ ਹਾਂ ਤਾਂ ਫਾਈਨੈਂਸ਼ੀਅਲਸ ਤੇ ਬਹੁਤ ਜ਼ਿਆਦਾ ਧਿਆਨ ਦਿੱਤਾ ਜਾਏ, ਜਿਹਨੂੰ ਕਹਿੰਦੇ ਨਾ ਆਪਾਂ ਫਾਈਨੈਂਸ਼ੀਅਲਸ ਤੇ ਜ਼ਿਆਦਾ ਧਿਆਨ ਦਿੱਤਾ ਜਾਏ, because ਅਗਰ ਫਾਈਨੈਂਸ਼ੀਅਲ ਸਹੀ ਨਹੀਂ ਹੈਗੇ ਤਾਂ ਆਪਾਂ ਨੂੰ ਵੀਜ਼ਾ ਮਿਲਣਾ ਬਹੁਤ ਹੀ ਮੁਸ਼ਕਿਲ ਹੈਗਾ। ਸੋ ਫਾਈਨੈਂਸ਼ੀਅਲਸ ਬੱਚੇ ਬਹੁਤ ਜ਼ਿਆਦਾ ਇਗਨੋਰ ਕਰ ਰਹੇ ਨੇ ਔਰ ਜੇ ਫਾਈਨੈਂਸ਼ੀਅਲ ਸਹੀ ਤਰੀਕੇ ਆਪਾਂ ਨਹੀਂ ਲਗਾ ਰਹੇ ਤਾਂ ਵੀਜ਼ਾ ਮਿਲਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਏਗਾ। ਔਰ ਕੋਈ ਵੀ ਫੇਕ ਐਕਸਪੀਰੀਅੰਸ letter ਜਾਂ ਕੋਈ ਵੀ ਚੀਜ਼ ਇਦਾਂ ਦੀ ਨਾ ਪੁੱਟ ਅਪ ਕਰੋ ਆਪਣੀ ਫਾਈਲ 'ਚ, ਜਿਹਦੇ ਨਾਲ ਤੁਹਾਨੂੰ ਫਿਊਚਰ 'ਚ ਕੀ ਕਹਿੰਦੇ ਆ ਕੋਈ ਪ੍ਰੋਬਲਮ ਆ ਸਕੇ। ਕਿਉਂਕਿ ਜਿਨ੍ਹਾਂ ਨੇ ਫੇਕ ਐਕਸਪੀਰੀਅੰਸ ਲਾਏ, ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਦੀ ਡੇਟ 'ਚ ਉਹਨਾਂ ਨੂੰ ਵਰਕ ਪਰਮਿਟ ਵੀ approval ਨਹੀਂ ਮਿਲ ਰਹੇ, ਜਿਨ੍ਹਾਂ ਨੇ ਫੇਕ ਐਕਸਪੀਰੀਅੰਸ ਲਾਏ। ਸੋ ਜਿਨ੍ਹਾਂ ਦੇ ਵੈਰੀਫਾਈ ਹੋ ਰਹੇ ਆ ਪਿੱਛੋਂ, ਤੁਹਾਨੂੰ ਚਾਹੇ study visa ਮਿਲ ਗਿਆ ਸੀ ਪਰ ਫੇਕ ਐਕਸਪੀਰੀਅੰਸ ਕਰਕੇ ਤੁਹਾਨੂੰ ਹੁਣ ਇਸ ਟਾਈਮ ਤੇ ਪ੍ਰੋਬਲਮ ਆ ਰਹੀ ਹੈ। ਸੋ ਮੇਰੀ ਸਾਰਿਆਂ ਨੂੰ ਇਹੀ ਐਡਵਾਈਸ ਹੈ ਕਿ ਦੇਖੋ, ਫੇਕ ਐਕਸਪੀਰੀਅੰਸ ਨਾ ਲਗਾਓ, ਫੇਕ ਡਾਕੂਮੈਂਟ ਕੋਈ ਨਾ ਲਗਾਓ, ਤਾਂ ਕਿ ਇੱਥੇ ਜਾ ਕੇ ਵੀ ਪ੍ਰੋਬਲਮ ਆ ਸਕਦੀ ਹੈ।
ਅੱਛਾ, ਵਰਕ ਵੀਜ਼ਾ ਉਹਨਾਂ ਨੂੰ ਦਿੱਕਤ ਆ ਰਹੀ ਹੈ ਪੋਸਟ study ਵਰਕ ਪਰਮਿਟ ਦੀ ਜਿਹੜੇ ਆਲਰੇਡੀ ਉੱਥੇ ਪੜ੍ਹ ਰਹੇ ਨੇ ਤੇ ਫੇਕ ਐਕਸਪੀਰੀਅੰਸ ਲਾ ਕੇ ਆਏ ਨੇ?
ਬਿਲਕੁਲ ਬਿਲਕੁਲ ਸਿ ਕੋਈ ਵੀ ਫੇਕ ਡਾਕੂਮੈਂਟ ਜੇ ਆਪਾਂ ਲਗਾ ਕੇ ਆਏ ਆ ਤਾਂ ਦਿੱਕਤ ਆ ਰਹੀ ਹੈ।
ਹੂੰ ਇਹ ਬਿਲਕੁਲ ਸਟੂਡੈਂਟਸ ਨੂੰ ਬਹੁਤ ਇਹਨਾਂ ਗੱਲਾਂ ਦੇ ਖਿਆਲ ਰੱਖਣ ਦੀ ਜ਼ਰੂਰਤ ਹੈ। ਸੋ ਜਸਮੀਤ ਜੀ, ਲੈਂਡਮਾਰਕ ਇਮੀਗ੍ਰੇਸ਼ਨ ਕਿੰਨਾ ਕਿੰਨਾ ਸਟੂਡੈਂਟਸ ਨੂੰ ਰੀਫਾਈਲ ਕਰੇਗਾ ਅਗਰ ਉਹ ਤੁਹਾਡੇ ਕੋਲੇ ਆਉਂਦੇ ਨੇ ਰਿਫਿਊਜ਼ਲ ਤੋਂ ਬਾਅਦ?
ਸੋ ਕੋਈ ਵੀ ਸਟੂਡੈਂਟ ਜਿਹਨੇ ਆਪਣੀ ਫਾਈਲ ਸਹੀ ਤਰੀਕੇ ਨਹੀਂ ਲਗਾਈ ਹੈ, ਦੇਖੋ ਉਹਦੀ ਫਾਈਲ 'ਚ ਕੋਈ ਕਮੀ ਪੇਸ਼ੀ ਹੈ, ਤਾਂ ਉਹਦੀ ਰੀਫਾਈਲਿੰਗ ਅਸੀਂ ਜ਼ਰੂਰ ਕਰਾਂਗੇ। ਔਰ ਕਾਫੀ ਸਾਰੇ ਦੇਖੋ ਅੱਜ ਦੀ ਡੇਟ 'ਚ colleges ਜਿਹੜੇ ਹੈਗੇ ਆ, ਉਹ ਜੁਡੀਸ਼ੀਅਲ ਰਿਵਿਊ ਵੀ ਕਰ ਰਹੇ ਨੇ ਬੱਚਿਆਂ ਦਾ ਫ੍ਰੀ ਆਫ ਕਾਸਟ। ਸੋ ਜਿਹੜੇ colleges ਜੁਡੀਸ਼ੀਅਲ ਰਿਵਿਊ ਕਰ ਰਹੇ ਨੇ, ਅਸੀਂ ਉਹਨਾਂ ਵਿੱਚ ਵੀ ਉਹਨਾਂ ਦਾ ਅਪਲਾਈ ਕਰਾਂਗੇ, ਕਿਉਂਕਿ ਜਿਹੜੇ colleges ਇਹ ਸਰਵਿਸ ਫ੍ਰੀ ਆਫ ਕਾਸਟ ਦੇ ਰਹੇ ਨੇ, ਕਿਉਂਕਿ ਨਾਰਮਲੀ ਲਾਇਰਸ ਕਾਫੀ ਜ਼ਿਆਦਾ ਪੈਸੇ ਚਾਰਜ ਕਰਦੇ ਨੇ ਜੁਡੀਸ਼ੀਅਲ ਰਿਵਿਊ ਕਰਨ ਦਾ, but it can take some time, ਕਿਉਂਕਿ ਜੁਡੀਸ਼ੀਅਲ ਰਿਵਿਊ ਜਦੋਂ ਅਸੀਂ ਕਰਦੇ ਹਾਂ ਤਾਂ ਉਹਦੇ 'ਚ ਕੀ ਕਹਿੰਦੇ ਆ, ਜਿਹੜਾ ਸਕਸੈਸ ਰੇਟ ਹੈ ਕਾਫੀ ਅੱਛਾ ਹੈ, ਜੋ colleges ਦਾ ਕਹਿਣਾ ਹੈ। ਸੋ ਹੁਣ ਅਸੀਂ ਕਾਫੀ ਸਾਰੇ colleges ਦੀ ਮਦਦ ਦੇ ਨਾਲ ਸਟੂਡੈਂਟਸ ਦਾ ਜੁਡੀਸ਼ੀਅਲ ਰਿਵਿਊ ਵੀ ਸਟਾਰਟ ਕਰਨ ਲੱਗੇ ਹਾਂ।
ਚਲੋ ਬਿਲਕੁਲ, ਸੋ ਇਹ ਇੱਕ ਨਵੀਂ ਤਰ੍ਹਾਂ ਦੀ ਗੱਲ ਵੀ ਜਸਮੀਤ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਉਮੀਦ ਕਰਦੇ ਹਾਂ ਕਿ ਚੰਗੇ ਪ੍ਰੋਫਾਈਲ ਵਾਲੇ ਸਟੂਡੈਂਟਸ ਐਟ ਲੀਸਟ ਵੀਜ਼ੇ ਲੈਂਦੇ ਰਹਿਣਗੇ, ਕਿਉਂਕਿ ਹੁਣ ਉਸ ਤਰ੍ਹਾਂ ਦਾ ਖੁੱਲ੍ਹਾ ਮੌਕਾ ਵੀਜ਼ਿਆਂ ਦਾ ਨਹੀਂ ਹੈ। ਸੋ ਵਿਦਿਆਰਥੀ ਸੋਚ ਸਮਝ ਕੇ ਫਾਈਲ ਲਾਉਣ ਔਰ ਮੈਂ ਰਿਕਮੈਂਡ ਕਰੂੰਗਾ ਕਿ ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਦੇ ਜ਼ਰੀਏ ਆਪਣੀ ਫਾਈਲ ਨੂੰ ਅੱਗੇ ਵਧਾਓ, ਅਗਰ ਤੁਸੀਂ ਸਕਸੈਸਫੁਲੀ ਆਪਣੇ ਵੀਜ਼ੇ ਵੱਲ ਅੱਗੇ ਵਧਣਾ ਚਾਹੁੰਦੇ ਹੋ, ਕਿਉਂਕਿ ਅਗਰ ਵੀਜ਼ਾ ਪਹਿਲੀ ਪਹਿਲੀ ਅਟੈਂਪਟ 'ਚ ਵੀ ਨਹੀਂ ਮਿਲਦਾ ਤੇ ਸੈਕਿੰਡ ਅਟੈਂਪਟ 'ਚ ਵੀ ਤਾਂ ਮਿਲਣਾ ਹੈ ਅਗਰ ਤੁਹਾਡੀ ਫਾਈਲ ਐਥੀਕਲੀ ਬਿਲਕੁਲ ਸਹੀ ਲੱਗੀ ਹੋਏਗੀ, ਸਾਰਾ ਕੁਝ ਜੈਨੂਇਨ ਹੋਏਗਾ। So thank you so much Jasmeet ji. Screen ਤੇ ਨੰਬਰ ਹੈ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ। ਸੋ ਸਾਰੇ ਵਿਦਿਆਰਥੀ ਜਸਮੀਤ ਜੀ ਦੇ ਨਾਲ ਇੱਕ ਵਾਰੀ ਜ਼ਰੂਰ ਗੱਲ ਕਰਨ, ਫਿਰ ਰੀਅਪਲਾਈ ਕਰਨ। Thank you so much.
Thank you so much, sir.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.